ਤਾਂ ਕੈਨੇਡਾ ਦੇ ਵਿੱਚ ਸੁਨਹਿਰੀ ਭਵਿੱਖ ਦੀ ਉਮੀਦ ਲਗਾ ਕੇ ਪੜ੍ਹਾਈ ਕਰ ਰਹੇ ਸਟੂਡੈਂਟਸ ਵਾਸਤੇ ਇੱਕ ਬੇਹੱਦ ਹੀ ਖਾਸ ਖਬਰ ਸਾਹਮਣੇ ਆ ਰਹੀ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਹਰ ਇੱਕ ਤੱਕ ਇਸ ਜਾਣਕਾਰੀ ਨੂੰ ਪਹੁੰਚਾ ਦਿਓ ਤਾਂ ਜੋ ਸਭ ਨੂੰ ਪਤਾ ਲੱਗ ਸਕੇ ਕਿ ਕੈਨੇਡਾ ਦੇ ਵਿੱਚ ਸਰਕਾਰ ਦੇ ਵੱਲੋਂ ਕਿਹੜਾ ਨਵਾਂ ਤੇ ਵੱਡਾ ਐਲਾਨ ਕੀਤਾ ਗਿਆ ਤੇ ਉਸ ਐਲਾਨ ਦਾ ਵਿਦਿਆਰਥੀਆਂ ਨੂੰ ਬੈਨੀਫਿਟ ਹੋਣ ਵਾਲਾ ਹੈ ਜਾਂ ਫਿਰ ਵਿਦਿਆਰਥੀਆਂ ਦਾ ਕਿਤੇ ਨਾ ਕਿਤੇ ਨੁਕਸਾਨ ਪਹੁੰਚੇਗਾ। ਦਰਅਸਲ ਫੀਸਾਂ ਦੇ ਵਿੱਚ ਵਾਧਾ ਕੀਤਾ ਗਿਆ। ਯੂਨੀਵਰਸਿਟੀ ਦੀਆਂ ਫੀਸਾਂ, ਟਿਊਸ਼ਨ ਫੀਸਾਂ, ਹਰ ਤਰ੍ਹਾਂ ਦੀਆਂ ਫੀਸਾਂ ਦੇ ਵਿੱਚ ਵਾਧਾ ਹੋਇਆ। ਇਸ ਵੱਡੀ ਖਬਰ ਨੂੰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਤੇ ਤੁਸੀਂ ਇਸ ਖਬਰ ਨੂੰ ਅੱਗੇ ਜ਼ਰੂਰ ਫਾਰਵਰਡ ਕਰ ਦਿਓ, ਸਭ ਤੱਕ ਕਰਿਓ। ਜਿਹੜੇ ਤੁਹਾਡੇ ਦੋਸਤ ਮਿੱਤਰ ਵਿਦੇਸ਼ ਜਾਣ ਦਾ ਚਾਅ ਰੱਖ ਰਹੇ ਆ, ਉੱਥੇ ਜਾ ਕੇ ਪੜ੍ਹਨਾ ਚਾਹੁੰਦੇ ਆ, ਉਹਨਾਂ ਤੱਕ ਵੀ ਇਸ ਖਬਰ ਨੂੰ ਜ਼ਰੂਰ ਪਹੁੰਚਾ ਦਿਓ ਤੇ ਨਾਲ ਹੀ ਨਾਲ ਹਰ ਇੱਕ ਤੱਕ ਇਸ ਖਬਰ ਨੂੰ ਪਹੁੰਚਾਇਓ ਤਾਂ ਜੋ ਸਭ ਤੱਕ ਇਹ ਜਾਣਕਾਰੀ ਪਹੁੰਚ ਸਕੇ ਤੇ ਪਤਾ ਲੱਗ ਸਕੇ ਕਿ ਕਿਹੜੀਆਂ-ਕਿਹੜੀਆਂ ਫੀਸਾਂ ਦੇ ਵਿੱਚ ਵਾਧਾ ਹੋ ਰਿਹਾ। ਤੇ ਦੱਸ ਦਈਏ ਤੁਹਾਨੂੰ ਕਿ ਕੈਨੇਡਾ ਦੇ ਵਿੱਚ ਪੜ੍ਹਨ ਵਾਲੇ ਵਿਦਿਆਰਥੀਆਂ ਦੇ ਨਾਲ ਜੁੜੀ ਇੱਕ ਖਾਸ ਖਬਰ ਹੈ। ਕੁਝ ਗੈਰ ਕਿਊਬਿਕ ਯੂਨੀਵਰਸਿਟੀ ਦੇ ਵਿਦਿਆਰਥੀਆਂ ਲਈ ਟਿਊਸ਼ਨ ਫੀਸ ਅਗਲੇ ਸਾਲ ਲਗਭਗ ਦੁੱਗਣੀ ਹੋ ਜਾਏਗੀ, ਕਿਉਂਕਿ ਇਹ ਅੰਗਰੇਜ਼ੀ ਬੋਲਣ ਵਾਲੇ ਨਵੇਂ ਲੋਕਾਂ ਦੇ ਖਿਲਾਫ ਸਖਤੀ ਕਰ ਰਹੀ ਹੈ। ਕਿਊਬਿਕ ਸਰਕਾਰ ਨੇ ਸ਼ੁੱਕਰਵਾਰ ਨੂੰ ਇਸ ਦਾ ਐਲਾਨ ਕਰ ਦਿੱਤਾ ਹੈ ਕਿ ਬਾਕੀ ਕੈਨੇਡਾ ਤੋਂ ਸਸਤੀ ਸਿੱਖਿਆ ਵਾਸਤੇ ਕਿਊਬਿਕ ਦੀਆਂ ਅੰਗਰੇਜ਼ੀ ਭਾਸ਼ਾਵਾਂ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਆਉਣ ਵਾਲੇ ਵਿਦਿਆਰਥੀਆਂ ਨੂੰ ਸਬਸਿਡੀ ਦੇਣ ਤੋਂ ਰੋਕਣ ਵਾਸਤੇ ਇੱਕ ਚੰਗੇ ਕਦਮ ਦੇ ਵਜੋਂ ਤਿਆਰ ਕੀਤਾ ਹੈ। ਦੱਸ ਦਈਏ ਤੁਹਾਨੂੰ ਕਿ ਸੂਬੇ ਤੋਂ ਬਾਹਰਲੇ ਵਿਦਿਆਰਥੀਆਂ ਵਾਸਤੇ ਕਿਊਬਿਕ ਦੇ ਵਿੱਚ ਪੜ੍ਹਨ ਦੀ ਘੱਟੋ ਘੱਟ ਲਾਗਤ ਇਸ ਵੇਲੇ ਅੱਠ ਹਜ਼ਾਰ ਨੌ ਸੌ ਬਾਨਵੇਂ ਡਾਲਰ ਰੱਖੀ ਗਈ ਹੈ। ਸੂਬੇ ਦੇ ਉੱਚ ਸਿੱਖਿਆ ਮੰਤਰੀ ਪਾਸਕਲ ਡੇਰੀ ਨੇ ਕਿਹਾ ਕਿ ਬਦਲਾਅ ਦੇ ਨਾਲ ਇਹ ਵੱਧ ਕੇ ਲਗਭਗ ਸਤਾਰਾਂ ਹਜ਼ਾਰ ਹੋ ਜਾਵੇਗਾ। ਸਾਰੇ ਵਾਧੂ ਫੰਡ ਅਗਲੇ ਸਾਲ ਤੋਂ ਲਾਗੂ ਹੋਣ ਵਾਲੀਆਂ ਨਵੀਆਂ ਟਿਊਸ਼ਨ ਫੀਸਾਂ ਦਾ ਅੱਧਾ ਹਿੱਸਾ ਕਿਊਬਿਕ ਸਰਕਾਰ ਨੂੰ ਜਾਵੇਗਾ। ਇਹ ਪੈਸਾ, ਜਿਸ ਦੀ ਹਰ ਸਾਲ ਲਗਭਗ ਇੱਕ ਸੌ ਦਸ ਮਿਲੀਅਨ ਦੀ ਰਕਮ ਹੋਣ ਦੀ ਉਮੀਦ ਹੈ, ਦੀ ਵਰਤੋਂ ਕਿਊਬਿਕ ਦੀਆਂ ਫ੍ਰੈਂਚ ਭਾਸ਼ਾਵਾਂ ਦੀਆਂ ਯੂਨੀਵਰਸਿਟੀਆਂ ਨੂੰ ਫੰਡ ਦੇਣ ਵਾਸਤੇ ਕੀਤੀ ਜਾਂਦੀ ਹੈ। ਡੇਰੀ ਨੇ ਕਿਹਾ ਕਿ ਅੰਤਰਰਾਸ਼ਟਰੀ ਵਿਦਿਆਰਥੀਆਂ ਵਾਸਤੇ ਟਿਊਸ਼ਨ ਫੀਸ ਵੀ ਵਧੇਗੀ, ਜਿਸ ਦੀ ਘੱਟੋ ਘੱਟ ਦਰ ਵੀਹ ਹਜ਼ਾਰ ਡਾਲਰ ਹੈ। ਹਾਲਾਂਕਿ ਸੂਬੇ ਤੋਂ ਬਾਹਰ ਅਤੇ ਅੰਤਰਰਾਸ਼ਟਰੀ ਵਿਦਿਆਰਥੀ ਜਿਨ੍ਹਾਂ ਨੇ ਪਹਿਲਾਂ ਹੀ ਕਿਊਬਿਕ ਦੇ ਵਿੱਚ ਆਪਣੀ ਪੜ੍ਹਾਈ ਸ਼ੁਰੂ ਕਰ ਦਿੱਤੀ ਹੈ, ਨੂੰ ਵਾਧੂ ਫੀਸਾਂ ਦਾ ਭੁਗਤਾਨ ਨਹੀਂ ਕਰਨਾ ਪਵੇਗਾ। ਫਰਾਂਸੀਸੀ ਭਾਸ਼ਾ ਮੰਤਰੀ ਜੀਨ ਫਰਾਂਕੋਇਸ ਰੋਬਰਗੇ ਨੇ ਇੱਕ ਬਿਆਨ ਦੇ ਵਿੱਚ ਕਿਹਾ ਕਿ ਐਲਾਨ ਕੀਤੇ ਗਏ ਉਪਾਅ ਨੂੰ ਸਾਨੂੰ ਫੰਡ ਵਾਪਸ ਕਰਨ ਦੀ ਇਜਾਜ਼ਤ ਦੇਣਗੇ ਜੋ ਯੂਨੀਵਰਸਿਟੀ ਪ੍ਰਣਾਲੀ ਦੇ ਵਿੱਚ ਫ੍ਰੈਂਚ ਭਾਸ਼ਾ ਨੂੰ ਸੁਰੱਖਿਅਤ ਰੱਖਣ, ਉਤਸ਼ਾਹਿਤ ਕਰਨ ਅਤੇ ਵਧਾਉਣ ਵਾਸਤੇ ਵਰਤੇ ਜਾਣਗੇ। ਕੌਨਕੋਰਡੀਆ ਯੂਨੀਵਰਸਿਟੀ ਦੇ ਅਨੁਸਾਰ ਇਸ ਦੇ ਲਗਭਗ ਨੌ ਫੀਸਦੀ ਵਿਦਿਆਰਥੀ ਬਾਕੀ ਕੈਨੇਡਾ ਤੋਂ ਆਉਂਦੇ ਆ। ਬਾਹਰਲੇ ਮੁਲਕਾਂ ਤੋਂ ਆਉਣ ਵਾਲੇ ਵਿਦਿਆਰਥੀਆਂ ਦਾ ਅਨੁਪਾਤ ਤੀਹ ਫੀਸਦੀ ਹੈ। ਡੇਰੀ ਨੇ ਅੱਗੇ ਕਿਹਾ ਕਿ ਇਸ ਨਵੇਂ ਕੀਮਤ ਦੇ ਮਾਡਲ ਵਾਸਤੇ ਧੰਨਵਾਦ, ਸਾਡੇ ਕੋਲ ਫ੍ਰੈਂਚ ਭਾਸ਼ਾ ਨੂੰ ਉਤਸ਼ਾਹਿਤ ਕਰਨ, ਫ੍ਰੈਂਚ ਭਾਸ਼ਾ ਦੇ ਯੂਨੀਵਰਸਿਟੀ ਨੈਟਵਰਕ ਦੀ ਪ੍ਰੋਫਾਈਲ ਨੂੰ ਵਧਾਉਣ ਅਤੇ ਗੈਰ ਕਿਊਬਿਕ ਫਰੈਂਕੋਫੋਨ ਵਿਦਿਆਰਥੀਆਂ ਨੂੰ ਸਾਡੇ ਅਦਾਰਿਆਂ ਦੇ ਵਿੱਚ ਹਾਜ਼ਰ ਹੋਣ ਵਾਸਤੇ ਉਤਸ਼ਾਹਿਤ ਕਰਨ ਲਈ ਮਜ਼ਬੂਤ ਉਪਾਅ ਕਰਨ ਦਾ ਇੱਕ ਮੌਕਾ ਹੈ। ਤਾਂ ਤੁਹਾਨੂੰ ਕਿਵੇਂ ਲੱਗਿਆ ਇਹ ਕਿਊਬਿਕ ਸਰਕਾਰ ਦਾ ਇਹ ਵੱਡਾ ਫੈਸਲਾ? ਕਮੈਂਟਾਂ ਦੇ ਵਿੱਚ ਆਪਣੇ ਵਿਚਾਰਾਂ ਨੂੰ ਜ਼ਰੂਰ ਸਾਂਝੇ ਕਰੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਲਿਓ ਤੇ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।